ਹਾਂ।
ਹਾਂਜੀ, ਕਬੀਰ ਭਾਂਗ ਮਾਛੁਲੀ ਸੁਰਾ ਪਾਨ, ਜੋ ਜੋ ਪ੍ਰਾਨੀ ਖਾਹੇ, ਤੀਰਥ ਬਰਤ ਨੇਮ ਕੀਏ ਤੇ ਸਭੈ ਰਸਾਤਲ ਜਾਹੇ।
ਦੇਖੋ, ਤੀਰਥ ਕਰਦੇ ਨੇ, ਵਰਤ ਕਰਦੇ ਨੇ, ਨੇਮ ਕਰਦੇ ਨੇ।
ਅੱਛਾ।
ਤੇ ਕੌਣ ਕਰਦੇ ਨੇ? ਕਰਦੇ ਨੇ ਜੋਗੀ।
ਹਾਂ।
ਇਹ ਵੀ ਕਰਦੇ ਨੇ, ਉਹਨਾਂ ਦੇ ਗ੍ਰੰਥਾਂ 'ਚ ਇਹ ਵੀ ਲਿਖਿਆ ਹੈ, ਭਾਂਗ ਮਾਛਲੀ ਸੁਰਾ ਪਾਨ ਇਹ ਵਰਜਿਤ ਵੀ ਲਿਖੀ ਹੈ ਉਹਨਾਂ ਦੇ। ਗੱਲ ਉਹਨਾਂ ਦੀ ਆਪਣੀ ਨਹੀਂ ਹੈ, ਸਿੱਖਾਂ ਦੀ ਗੱਲ ਨਹੀਂ ਹੈ। ਸਿੱਖ ਤਾਂ ਉਦੋਂ ਥੇ ਹੀ ਨਹੀਂ, ਸਿੱਖ ਤਾਂ ਸੀ ਉਹ ਨਹੀਂ ਕਬੀਰ, ਸਿੱਖ ਉੱਥੇ ਕਿੱਥੇ ਸੀ? ਉਦੋਂ ਤਾਂ ਸ਼ਿਵਜੀ ਸੀਗੇ, ਸ਼ਿਵਜੀ ਦੇ ਵਿਚਾਰਧਾਰਾ ਸੀ ਜਾਂ ਵਿਸ਼ਨੂੰ ਦੀ ਵਿਚਾਰਧਾਰਾ, ਤਾਂ ਦੋਏ ਸੀ, ਤੀ ਤਾਂ ਕਬੀਰ ਨੇ ਆਪ ਕਹੀ ਹੈ।
ਠੀਕ ਹੈ ਜੀ। ਤੇ ਜਿਹੜੇ ਤੀਰਥ ਜਾਣ ਵਾਲੇ ਆ, ਉਹ ਵਿਸ਼ਨੂੰ ਭਗਤ ਵੀ ਜਾਂਦੇ ਆ, ਸ਼ਿਵ ਜੀ ਭਗਤ ਵੀ ਜਾਂਦੇ ਆ ਜੀ।
ਹਾਂ, ਜਿਹੜੇ ਵੀ ਜਾਂਦੇ ਨੇ ਤੀਰਥ ਵਰਤਾ ਦਾਨ ਜਿਹੜੇ ਕਰਦੇ ਨੇ, ਨੇਮ ਕਰਦੇ ਨੇ, ਤੀਰਥ ਨੇਮ ਨਾਲ ਜੁੜੇ ਹੋਏ ਨੇ, ਉਹ ਭੰਗ ਮਾਛਲੀ ਸੁਰਾਪਾਨ ਜੇ ਖਾਂਦੇ ਨੇ, ਸੁਰਾਪਾਨ ਕਰਦੇ ਨੇ, ਸ਼ਰਾਬ ਪੀਂਦੇ ਨੇ, ਭੰਗ ਮਾਛਲੀ ਖਾਂਦੇ ਨੇ, ਉਹਨਾਂ ਦੇ ਗ੍ਰੰਥ ਇਹ ਕਹਿੰਦੇ ਨੇ ਵੀ ਇਹ ਇੰਨਾ ਕੁਝ ਕਰਨ ਵਾਲਿਆਂ ਨੂੰ ਬੁੱਧੀ ਭ੍ਰਸ਼ਟ ਹੋ ਜਾਂਦੀ ਉਹਨਾਂ ਦੀ।
ਅੱਛਾ ਜੀ।
ਰਸਾਤਲ ਚਲੇ ਗਿਆ, ਉਹਨਾਂ ਦਾ ਬੇਕਾਰ ਚਲਿਆ ਗਿਆ ਇਹ ਕੁਝ ਕੀਤਾ ਹੋਇਆ। ਨਾਮ ਵਾਲਿਆਂ ਨੂੰ ਕੀ ਹੁੰਦਾ, ਕੀ ਨਹੀਂ ਹੁੰਦਾ, ਸਾਡੇ ਨਾਲ ਨਾਮ ਹੈ ਸਾਡੇ ਕੋਲ। ਸਾਡੇ ਕੋਲ ਤੀਰਥ ਵਰਤ ਇਹ ਹੈ, ਉਹਦੀ ਨੇਮ ਵਰਜਿਤ ਨੇ ਸਾਡੇ ਤਾਂ। ਇਸ ਕਰਕੇ ਸਾਡੇ ਤੇ ਲਾਗੂ ਹੀ ਨਹੀਂ ਹੁੰਦਾ, ਸਿੱਖਾਂ ਤੇ ਸ਼ਲੋਕ ਇਹ ਲਾਗੂ ਨਹੀਂ ਹੁੰਦਾ। ਜਿਹੜੇ ਲੋਕ ਸਿੱਖਾਂ ਨਾਲ ਜੋੜਦੇ ਨੇ, ਮੂਰਖ ਨੇ ਉਹ।
ਅੱਛਾ ਜੀ।
ਕਿਉਂਕਿ ਤੀਰਥ ਵਰਤ ਨੇਮ, ਤੀਰਥ ਤੋਂ ਪ੍ਰਾਪਤੀ ਕੀ? ਹੰਕਾਰ ਦੀ ਪ੍ਰਾਪਤੀ ਹੈ ਪਹਿਲਾਂ ਤੀਰਥ ਦਾ। ਤੀਰਥ ਤਪ ਦਇਆ ਦਤ ਦਾਨ ਜੇ ਕੋ ਪਾਵੇ ਤਿਲ ਕਾ ਮਾਨ। ਉਹ ਵੀ ਇਹ ਤੋਂ ਕੋਈ ਪ੍ਰਾਪਤੀ ਨਹੀਂ ਖਾਸੀ।
ਠੀਕ ਹੈ।
ਇਹ ਜਿਹੜੇ ਸੰਤ ਜੋੜਦੇ ਨੇ ਇਹਦੇ ਨਾਲ ਸਾਡੇ ਨਾਲ, ਮੂਰਖ ਨੇ, ਉਹਨਾਂ ਨੂੰ ਇਹ ਨਹੀਂ ਪਤਾ ਵੀ ਨਾਮ ਦੇ ਉੱਤੇ ਕੋਈ ਅਸਰ ਨਹੀਂ ਇਹਨਾਂ ਚੀਜ਼ਾਂ ਦਾ। ਨਾਮ ਦਾ ਇਹਨਾਂ ਨਾਲ ਕੋਈ ਸੰਬੰਧ ਨਹੀਂ। ਨਾਮ ਵਾਲਾ ਮਾਰਗ ਹੋਰ ਹੈ, ਇਹ ਮਾਰਗ ਹੋਰ ਹੈ। ਇਹ ਰਸਤਾ ਹੋਰ ਹੈ, ਨਾਮ ਦਾ ਮਾਰਗ ਹੋਰ ਹੈ। ਇਹ ਉਹ ਮਾਰਗ ਹੈ, ਜੇ ਪੈਂਡੇ ਲੂਟੀ ਪਨਿਹਾਰੀ, ਸੋ ਪੈਂਡਾ ਸੰਤਨ ਦੁਰਾਰੀ। ਸਾਡਾ ਰਸਤਾ ਹੋਰ ਹੈ, ਇਹ ਰਸਤਾ ਹੋਰ ਹੈ। ਦੂਏ ਰਸਤੇ ਵਾਲਿਆਂ ਵਾਸਤੇ ਸ਼ਲੋਕ ਹੈ, ਸਾਡੇ ਰਸਤੇ ਵਾਲੇ ਸ਼ਲੋਕ ਨਹੀਂ ਹੈ। ਹਾਂਜੀ।
ਹਾਂਜੀ, ਨੀਚੇ ਲੋਇਨ ਕਰ ਰਹੋ ਲੇ ਸਾਜਨ ਘਟ ਮਾਹੇ, ਸਭ ਰਸ ਖੇਲੋ ਪੀ ਸੋ ਕਿਸੀ ਲਖਾਵਨ ਨਾਹੀ।
ਕਿਸੇ ਨੀਚੇ ਲੋਇਨ ਕਰ ਲਿਓ, ਕਹਿੰਦੇ ਅੱਖਾਂ ਥੱਲੇ ਨੂੰ ਨੀਵੀਂ ਪਾ ਕੇ ਰੱਖੋ ਆਪਣੀ।
ਹਾਂਜੀ।
ਹਾਂਜੀ।
ਆਪਣਾ ਹਾਂ ਲੈ ਇਹ ਘਟ ਮਾਹੇ।
ਹਾਂਜੀ।
ਆਪਣੇ ਅੰਦਰ ਸ਼ਬਦ ਨੂੰ ਵਸਾ ਕੇ ਪ੍ਰਗਟ ਕਰਕੇ ਥੱਲੇ ਝਾਕਦੇ ਰਹੋ, ਆਪਣੇ ਅੰਦਰ ਹੀ ਝਾਕਦੇ ਰਹੋ।
ਅੱਛਾ ਜੀ।
ਇਹਦਾ ਮਤਲਬ ਧਰਤੀ ਨੂੰ ਨਹੀਂ, ਆਪਣੇ ਅੰਦਰ ਨੂੰ, ਚੀਤੇ ਨੂੰ ਅੰਤਰਮੁਖੀ ਹੋ ਕੇ ਰਹੋ।
ਅੱਛਾ ਜੀ। ਲੈ ਸਾਜਨ ਘਟ ਮਾਹੇ।
ਲੈ ਸਾਜਨ ਨੂੰ ਘਟ ਚ ਵਸਾ ਕੇ ਉਹਦੇ ਵੱਲ ਧਿਆਨ ਰੱਖੋ। ਸਮਝੇ ਨਹੀਂ?
ਠੀਕ ਹੈ ਜੀ। ਸਭ ਰਸ ਖੇ
ਉਹਦੇ ਨਾਲ ਸਾਰੇ ਰੰਗਾਂ ਦੇ ਵਿੱਚ ਉਹਦੇ ਨਾਲ ਖੇਲੋ ਤੇ ਕਿਸੇ ਨੂੰ ਦੱਸਣ ਦੀ, ਦਿਖਾਉਣ ਦੀ ਲੋੜ ਨਹੀਂ ਹੈ। ਬਾਹਰ ਕੋਈ ਗੱਲ ਪ੍ਰਗਟ ਕਰਨ ਦੀ ਲੋੜ ਨਹੀਂ ਹੈ, ਦਿਖਾਵਾ ਕਰਨ ਦੀ ਲੋੜ ਨਹੀਂ ਹੈ ਕੋਈ। ਹਾਂ, ਫਿਰ ਉਹ ਕਿਆ ਕਹਿੰਦਾ, ਨੀਚੇ ਲੋਰਨ ਕਿਉਂ ਕਰੂੰ ਵੀ ਕਹਿੰਦਾ ਅੱਗੇ। ਹਾਂ, ਉਹ ਪੜ੍ਹੋ।
ਅੱਛਾ, ਇਹ ਅਜੇ ਤਾਂ ਇਹੀ ਹੈ ਨਾ, ਸਭ ਰਸ ਖੇਲੋ ਪੀਸੋ ਕਿਸੀ ਲਖਾਵੋ ਨਾਹਿ। ਠੀਕ ਹੈ ਜੀ, ਕਿਸੇ ਨੂੰ
ਹਾਂ, ਕਿਸੇ ਨੂੰ ਪ੍ਰਗਟ ਕਰਨ ਦੀ ਲੋੜ ਨਹੀਂ ਹੈ, ਆਪਾਂ ਨੂੰ ਕੋਈ ਪ੍ਰੋਪੇਗੈਂਡਾ ਕਰਨ ਦੀ ਲੋੜ ਨਹੀਂ ਹੈ।
ਠੀਕ ਹੈ ਜੀ।
ਅੰਦਰ ਆਪਣੇ ਰਸ ਮਾਰਦੇ ਰਹੋ। ਆਪਣੇ ਆਨੰਦ ਨੂੰ ਅੰਦਰੇ ਮਾਰੋ ਆਪਣੇ।
ਅੱਛਾ ਜੀ।
ਉਹਨੂੰ ਬਹੁਤਾ ਪ੍ਰਗਟ ਕਰਨ ਦੀ ਲੋੜ ਨਹੀਂ ਹੈ, ਉਹਦਾ ਡਰਾਮਾ ਕਰਨ ਦੀ ਲੋੜ ਨਹੀਂ ਹੈ ਬਾਹਰ।
ਹਾਂ
ਹਾਂ।
ਹਾਂਜੀ। ਆਠ ਜਾਮ 64 ਘੜੀ ਤੂੰ ਨਿਰਖਤ ਰਹਿ ਜੀਓ, ਨੀਚੇ ਲੋਇਨ ਕਿਉ ਕਰੋ ਸਭ ਘਟ ਦੇਖੋ ਪੀਓ।
ਨੀਚੇ ਲੋਨ ਕਰਨ ਦੀ ਲੋੜ ਨਹੀਂ ਹੈ, ਉਹ ਨੀਚੇ ਲੋਨ ਕਰਨ ਦੀ ਲੋੜ ਨਹੀਂ ਹੈ, ਹੋਰ ਤਰ੍ਹਾਂ ਦਾ ਜਿਹੜਾ ਨੀਚੇ ਸਮਝ ਗਏ ਤੁਸੀਂ।
ਅੱਛਾ ਜੀ।
ਸ਼ਰਮ ਕਰਨ ਦੀ ਲੋੜ ਨਹੀਂ ਹੈ ਸੰਸਾਰ ਤੋਂ, ਕਿਉਂਕਿ ਸਭ ਘਟ ਦੇਖੂ ਪੀਓ, ਪੀਓ ਸਾਰੇ ਘਟਾਂ ਦੇ ਵਿੱਚ ਹੀ ਹੈ। ਆਠ ਜਾਮ 64 ਘੜੀ, ਅੱਠੇ ਪਹਿਰ।
ਅੱਛਾ ਜੀ।
64 ਘੜੀਆਂ ਦੇ ਵਿੱਚ। ਅੱਠ ਪਹਿਰ ਦੀਆਂ 64 ਘੜੀਆਂ ਹੁੰਦੀਆਂ ਨੇ।
ਅੱਛਾ ਜੀ।
ਅੱਗੇ ਘੜੀਆਂ ਹੁੰਦੀਆਂ ਸੀਗੀਆਂ ਨਾ।
ਠੀਕ ਹੈ ਜੀ।
ਅੱਠ ਪਹਿਰ ਚ 24 ਘੰਟੇ ਚ ਢਾਈ ਘੜੀ ਦਾ ਘੰਟਾ ਹੁੰਦਾ।
ਠੀਕ ਹੈ ਜੀ।
ਇਹ 64 ਘੜੀਆਂ ਬਣਾਉਂਦੇ ਨੇ। 8 ਜਾਮ 64 ਘੜੀ, ਅੱਠ ਇੱਕ ਘੜੀ ਦਾ ਪਹਿਰ ਹੁੰਦਾ। ਅੱਠ ਪਹਿਰ ਚ ਅੱਠ ਵਾਰੀ 64 ਹੋ ਗਈ।
ਠੀਕ ਹੈ ਜੀ। ਤੂੰ ਨਿਰਖਤ ਰਹਿ ਜੀਓ।
ਹਾਂ, ਨਿਰਖਤ ਰਹੇ ਜੀਓ, ਜੀਓ ਅੰਦਰ ਹੀ ਅੰਤਰਮੁਖੀ ਹੋ ਰਹਿੰਦਾ ਹੈ। ਉਹਨੂੰ ਦੇਖਦਾ ਰਹਿੰਦਾ, ਆਪਣੇ ਅੰਦਰ ਦੇ ਦਰਸ਼ਨ ਤੇ ਰਹਿਣਾ ਜੁੜਿਆ।
ਅੱਛਾ ਜੀ।
ਨੀਚੇ ਲੋਨ ਕਰਨ ਦੀ ਕੀ ਲੋੜ ਹੈ, ਸ਼ਰਮ ਕਰਨ ਦੀ ਕੀ ਲੋੜ ਹੈ ਕਿਸੇ ਤੇ? ਸਭ ਘਟ ਦੇਖੂ ਪੀਓ ਸਾਰਿਆਂ ਦੇ ਅੰਦਰ ਹੀ ਹੈ।
ਆਪਣੇ ਆਪਣੇ ਦੇਖ ਲਵੇ ਜਿਹਨੇ ਦੇਖਣਾ, ਜਿਹਨੇ ਕਿਸੇ ਨੇ ਆਨੰਦ ਲੈਣਾ ਆਪਣੇ ਅੰਦਰੋਂ ਲੈ ਲਵੇ। ਹਾਂਜੀ।
ਸੁਨ ਸਖੀ ਪੀ ਮਹਿ ਜੀਉ ਬਸੈ, ਜੀ ਮੈਂ ਬਸੋ ਕੇ ਪੀਓ, ਜੀਉ ਪੀਓ ਬੂਝੋ ਨਹੀਂ ਘਟ ਮੈਂ ਜੀਉ ਕੇ ਪੀਓ।
ਹਾਂ, ਸੁਣ ਸਖੀ ਜੀਉ ਮੈਂ ਪੀਓ ਬਸੈ, ਪੀ ਮੈਂ ਬਸੈ ਕਿ ਜੀਉ।
ਸੁਣ ਸਖੀ ਪੀ ਮੈਂ ਜੀਉ ਬਸੈ, ਹਾਂਜੀ, ਜੀ ਮੈਂ ਬਸੈ ਕਿ ਪੀਓ।
ਹਾਂ, ਜੀ ਮੈਂ ਪੀ ਬਸੈ, ਜੀ ਜਿਹੜਾ ਸੀਗਾ ਉਹ ਪੀ ਦੇ ਬਸਿਆ ਵਿੱਚ ਬਸਿਆ, ਜੀ ਚ ਬਸਿਆ ਹੋਇਆ, ਦੋ ਜਣੇ ਨੇ ਨਾ। ਇੱਕ ਜੀ ਸੀ, ਇੱਕ ਪੀ ਸੀ, ਬੁੱਧੀ ਬੋਲਦੀ ਆ। ਜੀ ਦਾ ਮਨ ਸੀ, ਚਿੱਤ ਪੀ ਹੈ, ਪੀਓ ਹੈ।
ਪੀਓ ਕੌਣ ਹੈ ਜੀ?
ਹੁਣ ਪੀਓ ਚ ਜੀਓ ਹੁਣ ਇੱਕ ਨੇ ਦੋਏ, ਦੋ ਨਹੀਂ ਹੈ।
ਅੱਛਾ ਜੀ।
ਹੁਣ ਪੀਓ ਚ ਜੀਓ ਬਸਿਆ ਕਿ ਜੀਓ ਚ ਪੀਓ ਬਸਿਆ, ਸਵਾਲ ਹੈ। ਠੀਕ ਆ। ਘਟ ਦੇ ਵਿੱਚ ਦੋਏ ਨੇ, ਦੋਏ ਇੱਕ ਰੂਪ ਦੇ ਵਿੱਚ ਦੀਂਹਦੇ ਨੇ, ਹੁਣ ਪਛਾਣ ਹੈ ਨਹੀਂ। ਉਹ ਕਹਿੰਦਾ ਜੀਓ ਚ ਪੀਓ ਵਸਿਆ, ਪੀਓ ਚ ਜੀਓ ਵਸਿਆ। ਅੱਧਾ ਗਲਾਸ ਪਾਣੀ ਦਾ ਸੀ, ਦੁੱਧ ਦਾ ਸੀ, ਦੁੱਧ ਪਾਣੀ ਪਾਤਾ, ਦੋਏ ਇੱਕ ਹੋ ਗਏ। ਹੁਣ ਦੁੱਧ ਚ ਪਾਣੀ ਰਲਿਆ ਕਿ ਪਾਣੀ ਚ ਦੁੱਧ ਰਲਿਆ, ਸਵਾਲ ਇਹ ਹੈ। ਦੁੱਧ ਨੇ ਪਾਣੀ ਆਪਣੇ ਵਿੱਚ ਰਲਾਇਆ, ਪਾਣੀ ਨੇ ਦੁੱਧ ਆਪਣੇ ਵਿੱਚ ਰਲਾਇਆ, ਸਵਾਲ ਇਹ ਹੈ।
ਠੀਕ ਹੈ।
ਜਵਾਬ ਇਹ ਹੈ ਕਿ ਜੀਓ ਪੀਓ ਸੂਝੇ ਨਹੀਂ। ਹੁਣ ਜੀਓ ਪੀਓ ਦਾ ਕੋਈ ਫਰਕ ਦਾ ਪਤਾ ਹੀ ਨਹੀਂ ਲੱਗਦਾ, ਹੁਣ ਨਹੀਂ ਪਤਾ ਲੱਗਦਾ ਕੌਣ ਕੀ ਚ ਵਸਿਆ। ਘਟ ਮੈਂ ਜੀਓ ਪੀਓ, ਘਟ ਮੈਂ ਜੀਓ ਹੈ ਪੀਓ ਹੈ, ਸਵਾਲ ਹੁਣ ਸਵਾਲ ਇਹ ਨਹੀਂ ਰਿਹਾ ਕਿ ਇਹਦਾ ਜਵਾਬ ਹੈ ਹੀ ਨਹੀਂ ਕਿਤੇ।
ਅੱਛਾ ਜੀ।
ਦੋ ਇੱਕ ਨੇ,
ਆਪਸ ਇੱਕ ਹੋ ਗਿਆ ਜੀ।
ਇੱਕ ਹੋ ਗਏ, ਪਾਣੀ 'ਚ ਦੁੱਧ ਰਲ ਗਿਆ ਜਾਂ ਪਾਣੀ 'ਚ ਪਾਣੀ ਰਲ ਗਿਆ, ਕਿਹੜਾ ਪਾਣੀ ਕਿਹੜੇ 'ਚ ਰਲਿਆ?
ਠੀਕ ਹੈ ਜੀ, ਮਨ ਚਿੱਤ ਇੱਕ ਹੋ ਗਿਆ ਜੀ।
ਹਾਂ, ਇੱਕ ਹੋ ਗਏ, ਇਸ ਤਰੀਕੇ ਨਾਲ ਹੋ ਗਏ। ਜਿਉ ਜਲ ਮੈਂ ਜਲ ਆਏ ਖਸਾਨਾ, ਤਿਉ ਜੋਤੀ ਸੰਗ ਜੋਤ ਸਮਾਨਾ।
ਠੀਕ।
ਪਰ ਅਸਰ ਕੀ ਹੋਇਆ? ਮਿਟ ਜੋਬਨ ਪਾਏ ਵਿਸਰਾਮ। ਟਿਕ ਗਿਆ ਮਨ, ਜੋਬਨ ਮਿਟ ਗਿਆ, ਟਿਕੇ ਹੋਏ ਨੇ।
ਠੀਕ ਹੈ ਜੀ।
ਹਾਂਜੀ।
ਕਬੀਰ ਬਾਹਮਣ ਗੁਰੂ ਹੈ ਜਗਤ ਕਾ, ਭਗਤਨ ਕਾ ਗੁਰ ਨਾਹੇ, ਅਰਜ ਉਰਜ ਕੇ ਪਚਮੁਆ ਚਾਰੋਂ ਬੇਦੋ ਮਾਹੇ।
ਚਾਰੋਂ ਦੇਖੋ, ਬਾਹਮਣ ਗੁਰੂ ਹੈ ਜਗਤ ਕਾ, ਹੁਣ ਤੇ ਅਟੈਕ ਕੀਤਾ ਕਬੀਰ ਨੇ।
ਅੱਛਾ ਜੀ।
ਬਾਹਮਣ ਆਦਮੀ ਹੈ, ਜਗਤ ਦਾ ਗੁਰੂ ਬਣਿਆ ਬੈਠਾ। ਉਧਰ ਗੋਰਖਨਾਥ ਹੈ, ਉਹ ਵੀ ਗੁਰੂ ਬਣਿਆ ਬੈਠਾ।
ਹਾਂ ਹਾਂ।
ਆਦਮੀ ਗੁਰੂ ਨੇ ਦੋਏ ਬਣੇ ਹੋਏ। ਇੱਕ ਸ਼ਿਵ ਜੀ ਦੇ ਭਗਤ ਨੇ, ਇੱਕ ਵਿਸ਼ਨੂੰ ਦੇ ਭਗਤ ਨੇ।
ਅੱਛਾ ਜੀ।
ਤੀਸਰੀ ਕੈਟਾਗਰੀ ਹੈ ਸਾਡੀ ਬ੍ਰਹਮ ਗਿਆਨੀਆਂ ਦੀ, ਭਗਤਾਂ ਦੀ, ਸਿੱਖਾਂ ਦੀ। ਇਹਨਾਂ 'ਚ ਆਦਮੀ ਗੁਰੂ ਨਹੀਂ ਹੁੰਦਾ।
ਅੱਛਾ ਜੀ।
ਇਸ ਕਰਕੇ ਗੁਰਬਾਣੀ ਤਾਂ ਸਾਫ਼ ਹੈ, ਗੁਰੂ ਸਦਾ ਹੀ ਅਗਿਆਨੀ ਹੁੰਦਾ। ਕੈ ਸੌ ਮਾਰਗ ਪਾਵੇ। 100 ਦੇ ਮਾਰਗ ਨੂੰ ਕਿਵੇਂ ਪਾ ਦੂ ਉਹ, ਤੇ ਗੁਰੂ ਤਾਂ ਆਪੇ ਬਣ ਗਿਆ। ਜਿਹੜਾ ਆਪੇ ਗੁਰੂ ਬਣ ਗਿਆ, ਉਹ ਗੁਰੂ ਦੇ ਮਾਰਗ ਨਹੀਂ ਪਾ ਸਕਦਾ, ਉਹ ਆਪਣੇ ਮਾਰਗ ਪਾਊ, ਆਪਣੇ ਨਾਲ ਜੁੜੂ ਫਿਰ। ਆਪਣੇ ਜੋੜਨ ਵਾਲਾ ਅਗਿਆਨੀ ਹੁੰਦਾ। ਸਾਡੇ ਸੀਗਾ, ਆਦਿ ਏਕੈ ਅਵਤਾਰਾ ਸੋਈ ਗੁਰੂ ਸਮਝਿਓ ਹਮਾਰਾ, ਹਮਾਰਾ ਸਾਰਿਆਂ ਦਾ। ਆਪਣਾ ਕਹਿੰਦੇ ਆਪਣਾ ਸਾਰਿਆਂ ਦਾ ਗੁਰੂ ਇੱਕੋ ਹੀ ਹੈ ਭਾਈ। ਨਮਸਕਾਰ ਤਿਸ ਹੀ ਕੋ ਹਮਾਰੀ ਜਿਨ ਆਪ ਸਵਾਰੀ। ਸਾਰੀ ਪਰਜਾ ਉਹਨੇ ਸਵਾਰੀ ਹੈ, ਸਾਰੀ ਪਰਜਾ ਨੂੰ ਉਹਨੇ ਗਿਆਨ ਦਿੱਤਾ ਹੈ, ਸਾਰੀ ਪਰਜਾ ਉਹਨੇ ਪੈਦਾ ਕੀਤੀ ਹੈ, ਉਹ ਗੁਰੂ ਹੈ। ਪਰ ਬਾਹਮਣ ਗੁਰੂ ਆਪਣੇ ਹੈ, ਬਾਹਮਣ ਗੁਰੂ ਹੈ ਜਗਤ ਦਾ। ਭਗਤਾਂ ਨੇ ਗੁਰ ਆਦਮੀ ਨੂੰ ਨਹੀਂ ਮੰਨਿਆ, ਭਗਤਾਂ ਦਾ ਗੁਰੂ ਨਾ ਹੈ। ਉਹ ਤਾਂ ਸਿੱਧਾਂ ਨੇ ਪੁੱਛਿਆ ਨਾਨਕ ਨੂੰ, ਤੇਰਾ ਗੁਰੂ ਕੌਣ ਹੈ? ਉਹਨੇ ਕਿਹਾ ਗੁਰੂ ਮੇਰਾ ਸ਼ਬਦ ਗੁਰੂ ਹੈ। ਸ਼ਬਦ ਕੰਨਾਂ ਦਾ ਵਿਸ਼ਾ ਹੈ, ਸ਼ਬਦ ਧੁਰ ਕੀ ਬਾਣੀ ਨੂੰ ਕਿਹਾ ਸੀ ਉਹਨੇ, ਸ਼ਬਦ ਗੁਰੂ ਹੈ। ਸ਼ਬਦ ਕੰਨਾਂ ਦਾ ਵਿਸ਼ਾ ਹੈ।
ਠੀਕ ਹੈ ਜੀ।
ਪਰ ਉਹ ਸ਼ਬਦ ਬਿਨਾਂ ਤੋਂ ਸੁਣਨ ਵਾਲਾ, ਅੱਖਾਂ ਬਾਝੋਂ ਵੇਖਣਾ, ਬਿਲਕੁਲ ਆਹ ਕੰਨਾਂ ਦਾ ਬਾਹਰਲਿਆਂ ਦਾ ਨਹੀਂ, ਅੰਦਰਲੇ ਕੰਨਾਂ ਦਾ, ਸਰਵਣਾਂ ਦਾ ਵਿਸ਼ਾ ਸੀ, ਸਰਵਣਾਂ ਦਾ, ਕੰਨਾਂ ਦਾ ਵਿਸ਼ਾ ਨਹੀਂ ਸੀ।
ਅੱਛਾ ਜੀ।
ਸਰਵਣੀ ਸੁਣਨਾ ਗੁਰ ਨਾਉ, ਨੇਤਰੀ ਸਤਿਗੁਰ ਤੇ, ਅੱਖਾਂ ਤੋਂ ਬਿਨਾਂ ਦੇਖਣਾ, ਨੇਤਰਾਂ ਨਾਲ ਦੇਖਣਾ। ਦੇਖਣ ਦੀ ਸ਼ਕਤੀ ਨਾਲ ਡਾਇਰੈਕਟ ਦੇਖਣਾ, ਅਸੀਂ ਇਨਡਾਇਰੈਕਟ ਦੇਖਦੇ ਹਾਂ। ਇਨਡਾਇਰੈਕਟ ਮਾਇਆ ਦੇਖੀ ਦੀ ਹੈ, ਡਾਇਰੈਕਟ ਨਿਰਾਕਾਰ ਦੇਖੀ ਦਾ। ਨਿਰਾਕਾਰ ਡਾਇਰੈਕਟ ਦੇਖ ਹੁੰਦਾ ਜਾਂ ਦੇਖ, ਸਰੀਰ ਦੇ ਥਰੂ ਨਹੀਂ ਦੇਖ ਹੁੰਦਾ, ਮਾਇਆ ਦੇ ਥਰੂ ਨਹੀਂ ਦੇਖ ਹੁੰਦਾ ਨਿਰਾਕਾਰ ਕਦੇ ਵੀ। ਨਿਰਾਕਾਰੀ ਵਚਨ ਜਿਹੜੇ ਨੇ, ਨਿਰਾਕਾਰੀ ਬਾਣੀ ਹੈ ਜਿਹੜੀ, ਜਿਹਨੂੰ ਬਾਣੀ ਕਿਹਾ ਹੈ, ਬਾਣੀ ਗੁਰੂ ਹੈ। ਨਿਰੰਕਾਰ ਜਿਹਨੂੰ ਕਿਹਾ ਹੈ, ਵਾਹ ਵਾਹ ਬਾਣੀ ਨਿਰੰਕਾਰ ਹੈ, ਉਹ ਕੰਨਾਂ ਨਾਲ ਨਹੀਂ ਸੁਣੀ ਜਾ ਸਕਦੀ, ਬਿਨਾਂ ਕੰਨਾਂ ਤੇ ਸੁਣੀ ਜਾਊਗੀ ਉਹ।
ਠੀਕ ਹੈ।
ਸੁਣਨ ਸ਼ਕਤੀ ਹੈ ਸਾਡੇ ਕੋਲ, ਉਹਦੇ ਨਾਲ ਸੁਣੀ ਜਾਊਗੀ। ਇਹ ਵਿਸ਼ਾ ਵਿਦਵਾਨਾਂ ਛੁੱਟ ਗਿਆ।
ਠੀਕ ਹੈ।
ਜਿੰਨਾ ਚਿਰ ਇਹ ਵਿਸ਼ੇ ਤੇ ਨਹੀਂ ਆਉਂਦੇ, ਗੁਰਬਾਣੀ ਦੀ ਸਮਝ ਨਹੀਂ ਆਉਣੀ ਸਾਨੂੰ। ਅਸੀਂ ਉਹ ਤੋਂ ਥੱਲੇ ਉਤਰ ਆਏ।
ਗੁਰਬਾਣੀ ਔਰ ਬਾਣੀ ਦਾ ਅਸੀਂ ਮਿਟਾਤਾ,
ਭੇਦ ਨਹੀਂ ਸਮਝ ਸਕੇ। ਹਾਂਜੀ।
ਗੁਰਬਾਣੀ ਨੂੰ ਫਿਰ ਜਿਹੜੇ ਅੱਖਰ ਨੇ, ਸ਼ਬਦ ਰੂਪ ਹੈ ਸਾਡੇ ਕੋਲ, ਅੱਖਰ ਰੂਪ ਦੇ ਵਿੱਚ ਜਿਹੜੀ ਗੁਰਬਾਣੀ ਲਿਖੀ ਹੋਈ ਹੈ, ਲਿਖਤ ਤਾਂ ਅੱਖਰ ਰੂਪ ਨੇ ਫਿਰ। ਜੋ ਪੋਥੀ ਸਾਹਿਬ ਦੀ ਅੱਖਰ ਰੂਪ ਹੈ, ਗੁਰਬਾਣੀ ਦਾ ਅੱਖਰੀ ਰੂਪ, ਅੱਖਰੀ ਰੂਪ ਨੂੰ ਸ਼ਬਦ ਕਹਿਣ ਲੱਗ ਗਏ। ਅਸੀਂ ਤਾਂ ਬਹੁਤ ਥੱਲੇ ਲੰਘ ਗਏ। ਇਹ ਗੱਲ ਵਿਚਾਰਨ ਦੀ ਲੋੜ ਹੈ ਦੁਬਾਰਾ। ਜੋ ਗੁਰਬਾਣੀ ਬੋਲਦੀ ਹੈ ਤਾਂ ਸਮਝ ਆਊ ਜੇ ਉਹ ਅਸੀਂ ਭਾਸ਼ਾ ਸਮਝੀਏ ਪਹਿਲਾਂ ਕੀ ਕਿਹਾ ਸੀ, ਅੱਜ ਅਸੀਂ ਉਹਦੇ ਅਰਥ ਕੀ ਲਾਏ। ਇਸ ਕਰਕੇ ਅਸੀਂ ਉਹ ਗੱਲੇ ਸਾਰੀ ਗੱਲ ਹੈਗੀ ਸਭ।
ਠੀਕ ਹੈ ਜੀ। ਵੀ ਬਾਹਮਣ ਗੁਰੂ ਹੈ ਜਗਤ ਕਾ, ਭਗਤਾਂ ਨੂੰ ਗੁਰ ਵੀ ਨਹੀਂ ਮੰਨਦੇ। ਠੀਕ ਹੈ ਨਾ ਜੀ?
ਭਗਤਾਂ ਗੁਰਦੇਵ ਨਹੀਂ ਮੰਨਦੇ, ਗੁਰਦੇਵ ਨਹੀਂ ਮੰਨਦੇ।
ਗੁਰਦੇਵ
ਗੁਰਦੇਵ ਵੀ ਅੰਦਰ ਹੈ ਸਭ ਦੇ। ਹਾਂ, ਗੁਰਦੇਵ ਵੀ ਬਾਹਰ ਨਹੀਂ ਹੁੰਦਾ। ਜਦੋਂ ਗਿਆਨ ਹੈ ਅਰਜੁਨ ਕੇ ਪੱਖ ਸਗਲੇ ਵੇਦੋਂ ਮੈਂ, ਚਾਰੋਂ ਵੇਦੋਂ ਮੈਂ, ਅਲਝਿਆ ਹੋਇਆ ਤਾਂ ਨਹੀਂ ਉਹਨੂੰ ਗੁਰਦੇਵ ਮੰਨਦੇ, ਆਪ ਅਲਝਿਆ ਹੋਇਆ।
ਹਾਂਜੀ,
ਗੁਰਦੇਵ ਮੰਨ ਲੈਂਦੇ ਜੇ ਸੁਲਝਿਆ ਹੁੰਦਾ।
ਠੀਕ ਹੈ ਜੀ।
ਚਾਰਾਂ ਵੇਦਾਂ ਚ ਉਲਝਿਆ ਹੋਇਆ ਐਸਾ ਉਹ,
ਉਹਨੂੰ ਪਤਾ ਹੀ ਨਹੀਂ ਤੱਤ ਕੀ ਹੈ।
ਹਾਂ, ਤੱਤ ਦਾ ਪਤਾ ਹੀ ਨਹੀਂ ਉਹਨੂੰ।